ਆਜਾ ਗੁਰੂ ਨਾਨਕ ਆਜਾ, ਤੇਰੀ ਬੜੀ ਲੋੜ ਹੈ। ਧੰਨ ਧੰਨ ਗੁਰੂ ਨਾਨਕ ਜੀ, ਆਜੋ ਬਾਬਾ ਨਾਨਕ ਜੀ। ਧੰਨ ਧੰਨ ਗੁਰੂ ਨਾਨਕ ਜੀ, ਨਾਨਕ ਜੀ।
ਆਜੋ ਬਾਬਾ
ਰੱਜ ਕੇ ਜੋ ਮਿਹਨਤ ਕਰਦੇ, ਭੁੱਖੇ ਉਹ ਮਰਦੇ ਨੇ। ਕਰਦੇ ਜੋ ਕੂੜ ਕਮਾਈਆਂ, ਭੁੱਖੇ ਉਹ ਮਰਦੇ ਨੇ। ਰੱਜ ਕੇ ਜੋ ਮਿਹਨਤ ਕਰਦੇ, ਭੁੱਖੇ ਉਹ ਮਰਦੇ ਨੇ। ਕਰਦੇ ਜੋ ਕੂੜ ਕਮਾਈਆਂ, ਭੁੱਖੇ ਉਹ ਮਰਦੇ ਨੇ। ਅੰਨਦਾਤਾ ਹੋਈ ਜਾਂਦਾ, ਅੰਨਦਾਤਾ ਹੋਈ ਜਾਂਦਾ, ਡਾਢਾ ਕਮਜ਼ੋਰ ਏ। ਆਜਾ ਗੁਰੂ ਨਾਨਕ
ਆਜਾ, ਤੇਰੀ ਬੜੀ ਲੋੜ ਹੈ।
ਧੰਨ ਧੰਨ ਗੁਰੂ ਨਾਨਕ ਜੀ,
ਆਜੋ ਬਾਬਾ ਨਾਨਕ ਆ ਬਾਬਾ ਨਾਨਕ ਮਿਹਰ ਕਰੇ ਬਈ।
ਜੀ। ਆ ਭਲਾ
ਲੈ ਵੀ ਕਿਰਤ ਕਰਨ ਵਾਲੇ ਲੋਕ ਬੈਠੇ ਆ, ਕਿਸਾਨ ਬੈਠੇ ਆ।
ਆ
ਲੈ ਵੀ ਜਿਹੜੇ ਪੂਰੇ ਦੇਸ਼ ਦਾ ਢਿੱਡ ਭਰਦੇ ਆ।
ਆ ਵੀ ਬੜਾ ਇਕੱਠ ਹੋਇਆ ਈ।
ਲੈ ਬੜਾ ਇਕੱਠ ਹੋਇਆ।
ਹਾਂ।
ਆ ਪਿੱਛੇ ਜੇ ਸਰਕਾਰ ਨੇ ਇੱਕ ਨੀਤੀ ਲੈ ਆਂਦੀ।
ਅਲਾ ਉਹ ਕਿਹੜੀ ਲੈ
ਮੈਂ ਕਿਹਾ ਸਰਕਾਰਾਂ ਤਾਂ ਆਉਂਦੀਆਂ ਹੀ ਲੋਕਾਂ ਨੂੰ ਡਰਾਉਣ ਵਾਸਤੇ ਆ।
ਆ ਇਹ ਤਾਂ ਗੱਲ ਹੈ।
ਲੈ ਬਾਈ, ਸਾਡੇ ਕੰਨ ਕੋਲੇ ਨਾ ਬੋਲ ਯਾਰ, ਸਾਡਾ ਧਿਆਨ ਹੀ ਇੱਧਰ ਤੇਰੇ ਵੱਲ ਹੀ ਜਾ ਵੜਦਾ।
ਆ, ਮੈਂ- ਆ ਨੀਤੀ।
ਲੈ ਵੀ ਨੀਤੀ ਆ ਗਈ। ਉਹ ਅੱਜ ਕੱਲ ਮੈਨੂੰ ਆਉਂਦੇ ਭੈੜੇ ਭੈੜੇ ਸੁਪਨੇ।
ਆ ਵੀ ਇਹ ਤਾਂ ਮੈਂ ਵੀ ਸੁਣਿਆ ਵੀ ਤੈਨੂੰ ਅੱਜ ਕੱਲ ਬੜੇ ਭੈੜੇ ਭੈੜੇ ਸੁਪਨੇ ਆਉਂਦੇ ਆ।
ਮੈਨੂੰ ਬਾਈ ਜੀ ਭੈੜੇ ਭੈੜੇ ਸੁਪਨੇ ਆਉਂਦੇ ਆ।
ਅੱਛਾ।
ਮੈਂ ਸੁਪਨੇ 'ਚ ਜਾ ਵੜਿਆ ਨਰਕ ਦਵਾਰ।
ਅੱਛਾ, ਤੇ ਫੇਰ ਬਈ?
ਮੈਂ ਦੇਖਿਆ ਧਰਮਰਾਜ ਨੇ ਉੱਥੇ ਵੱਡੇ ਵੱਡੇ ਟਾਟੇ ਬਿਰਲੇ ਚੱਕੀਆਂ ਪੀਸਣ ਲਾਏ ਹੋਏ।
ਅੱਛਾ। ਆਹੋ।
ਤੇ ਇੱਕ ਖੂੰਜੇ 'ਚ ਮੈਂ ਦੇਖਿਆ ਇੱਕ ਬੰਦਾ, ਮੈਂ ਪਛਾਣ ਗਿਆ।
ਆ ਵੀ ਤੁਹਾਡਾ ਕੋਈ ਵੱਡ ਵਡੇਰਾ ਹੋਣਾ।
ਉਹ ਨਹੀਂ ਨਹੀਂ, ਸਾਡੇ ਵੱਡ ਵਡੇਰੇ ਤਾਂ ਸਵਰਗਾਂ 'ਚ ਗਏ, ਉਹਨਾਂ ਨੇ ਚੰਗੇ ਕੰਮ ਕੀਤੇ, ਰੱਬ ਦਾ ਨਾਂ ਧਿਆਇਆ, ਕਿਰਤ ਕੀਤੀ ਆ।
ਆ ਤੇ ਫਿਰ ਆ ਬੰਦਾ ਕੌਣ ਸੀ?
ਉਹ ਬੰਦਾ ਮੈਂ ਪਛਾਣ ਲਿਆ। ਉਹ ਬੰਦਾ ਖੋਖਾ ਲਾਈ ਬੈਠਾ।
ਆ ਤੇ ਖੋਖਾ ਕਾਹਦਾ ਸੀ?
ਖੋਖਾ ਚਾਹ ਦਾ ਖੋਖਾ ਸੀਗਾ।
ਫਿੱਟੇ ਮੂੰਹ ਤੇਰੇ।
ਕਹਿੰਦਾ ਮੈਂ ਤਾਂ ਇੱਥੇ ਵੀ ਪ੍ਰਧਾਨ ਮੰਤਰੀ ਬਣੂੰਗਾ।
ਓਏ ਬਸ ਕਰਿਆ ਕਰ ਲੈ।
ਇੱਥੇ ਵੀ ਮਨ ਕੀ ਬਾਤ ਹੀ ਕਰੂੰਗਾ।
ਓਏ ਭਕਾਈ ਨਾ ਮਾਰਿਆ ਕਰ।
ਉਹ ਦੇਖ ਲੈ, ਜਦੋਂ ਨਿੱਕਾ ਜਿਹਾ ਹੁੰਦਾ ਸੀ, ਉਦੋਂ ਰੇਲਾਂ 'ਚ ਚਾਹ ਵੇਚਦਾ ਸੀ।
ਆ ਜਦੋਂ ਛੋਟਾ ਹੁੰਦਾ ਸੀ, ਅੱਛਾ, ਰੇਲਾਂ 'ਚ ਚਾਹ ਵੇਚਦਾ ਸੀ।
ਵੱਡਾ ਹੋ ਕੇ ਪ੍ਰਧਾਨ ਮੰਤਰੀ ਬਣ ਗਿਆ।
ਆ ਪ੍ਰਧਾਨ ਮੰਤਰੀ ਬਣ ਗਿਆ ਤੇ ਹੁਣ
ਫੇਰ ਮਾਂ ਦਾ ਪੁੱਤ ਦੇਸ਼ ਹੀ ਵੇਚਣ ਲੱਗ ਗਿਆ, ਸਾਰੀਆਂ ਰੇਲਾਂ ਹੀ ਵੇਚੀ ਜਾਂਦਾ ਵਾ।
ਓਏ ਬਸ ਕਰਿਆ ਕਰ।
ਸਾਰੇ ਸਰਕਾਰੀ ਅਦਾਰੇ ਹੀ ਵੇਚਤੇ ਉਹਨੇ।
ਓਏ ਭਕਾਈ ਨਾ ਮਾਰਿਆ ਕਰ।
ਸਾਰਾ ਕੁਝ ਸੇਲ ਤੇ ਲਾਈ ਜਾਂਦਾ ਏ।
ਬਸ ਕਰ ਲਾਂਤੀਆ, ਵੇ ਤਰੱਕੀ ਹੋ ਗਈ, ਬਦਲਾਅ ਹੋ ਗਿਆ। ਕਹਿੰਦਾ ਮੈਨੂੰ ਤਾਂ।
ਮੈਂ ਕਿਹਾ ਬਦਲਾਅ ਪੰਜਾਬ 'ਚ ਵੱਡਾ ਬਦਲਾਅ ਆ ਗਿਆ।
ਇਹ ਕਿਵੇਂ ਬਦਲਾਅ ਆ ਗਿਆ ਬਈ?
ਮੈਂ ਕਿਹਾ ਇਹ ਤਾਂ ਭਾਜਪਾ ਵਾਲਿਆਂ ਨੂੰ ਵੀ ਪਿੱਛੇ ਛੱਡ ਗਏ।
ਬਈ ਉਹ ਕਿਹੜੀ ਗੱਲ 'ਚ?
ਵਿਆਹ ਕਰਾਉਣ 'ਚ ਪਿੱਛੇ ਛੱਡ ਗਏ।
ਫਿੱਟੇ ਮੂੰਹ ਤੇਰੇ।
ਮੁੱਖ ਮੰਤਰੀ ਦੋ ਕਰਾਈ ਫਿਰਦਾ ਏ।
ਓਏ ਬਸ ਕਰਿਆ ਕਰ।
ਭਾਜਪਾ ਵਾਲੇ ਐਂ ਹੀ ਤੁਰੇ ਫਿਰਦੇ ਆ। ਉਹ ਇਹਨਾਂ ਨੇ ਕਹਿੰਦੇ ਵੀ ਅਸੀਂ ਤਰੱਕੀ ਲਿਆਂਦੀ, ਤਰੱਕੀ ਕਰਤੀ।
ਲੈ ਮੈਨੂੰ ਤਾਂ ਕਿਸੇ ਪਾਸੇ ਤਰੱਕੀ ਨਹੀਂ ਦਿਖਦੀ।
ਉਹ ਤੇਰੀ ਅੱਖ ਨਹੀਂ ਦੇਖਣ ਵਾਲੀ ਲਾਹਨਤੀਆ।
ਕਿਉਂ?
ਮੈਂ ਕਿਹਾ ਬੜੀ ਵੱਡੀ ਤਰੱਕੀ ਕਰਤੀ ਝਾੜੂ ਵਾਲਿਆਂ ਨੇ।
ਉਹ ਕਿਵੇਂ ਬਈ?
ਸੜਕਾਂ ਤੇ ਦੇਖ, ਵੱਡੇ ਵੱਡੇ ਪੋਸਟਰਾਂ ਤੇ ਮਾਰੇ ਹੋਏ ਗੱਪ,
ਆ ਫਿੱਟੇ ਮੂੰਹ ਤੇਰੇ।
ਖਬਰਾਂ 'ਚ ਮਾਰੀ ਹੋਈ ਪਾਡੀ।
ਓਏ ਬਸ ਕਰਿਆ ਕਰ।
ਉਹ ਗੱਲਾਂ ਕਰਨ 'ਚ ਸਭ ਤੋਂ ਮੂਹਰੇ ਆ, ਕੰਮ ਕਰਨ 'ਚ ਜਮਾਂ ਹੀ ਫਾਡੀ।
ਤੇ ਕੰਮ ਕਰਨ 'ਚ ਬੇੜਾ ਹੀ ਕਰਕੇ
ਬਸ ਕੱਲੇ ਗੱਲਾਂ ਵਾਲੇ ਹੀ ਆ।
ਓਏ ਬਸ।
ਕਰਿਆ ਕਰ ਲਾਂਤੀ।
ਪੱਲੇ ਪੁੱਲੇ ਇਹਨਾਂ ਦੇ ਹੈ ਨਹੀਂਗਾ ਕੁਛ।
ਓਏ ਜਾਣ ਦਿਆ ਕਰ ਲਾਂਤੀ ਲੈ, ਤੈਨੂੰ ਪਤਾ ਵੀ ਦੇਸ਼ ਭਰ ਚ ਛੋਟੇ ਹਾਥੀ ਦਾ ਵਿਆਹ, ਓਏ ਛੋਟੇ ਹਾਥੀ ਦਾ ਨਹੀਂ, ਅੰਬਾਨੀਆਂ ਦਾ ਵਿਆਹ ਹੋਇਆ ਈ।
ਬਈ ਬੜਾ ਵੱਡਾ ਵਿਆਹ ਹੋਇਆ ਪਿੱਛੇ ਜੇ, ਅੰਬਾਨੀਆਂ ਦਾ ਵਿਆਹ ਹੋ ਗਿਆ,
ਆ ਬੜਾ ਇਕੱਠ ਹੋਏ ਵੀ ਕਲਾਕਾਰ ਐਕਟਰ ਬੜੇ ਲੋਕ ਇਕੱਠੇ ਹੋਏ।
ਵੱਡੇ ਵੱਡੇ ਕਲਾਕਾਰ ਸੱਦ ਲਏ, ਵੱਡੇ ਵੱਡੇ ਮੈਂ ਕਿਹਾ ਰਾਜਨੀਤਿਕ ਨੇਤਾ ਵੀ ਗਏ ਉੱਥੇ।
ਆ ਬਈ ਗਏ ਗਏ ਤੇ ਤੁਸੀਂ ਕਾਹਤੋਂ ਨਹੀਂ ਗਏ?
ਸਾਨੂੰ ਸੱਦਿਆ ਸੀ, ਅਸੀਂ ਗਏ ਨਹੀਂ, ਦੂਰ ਬਾਹਲਾ ਪੈਂਦਾ ਸੀ।
ਆ ਕਾਹਤੋਂ ਨਹੀਂ ਗਏ? ਆ ਵੀ ਬੜੀ ਦੂਰ ਪੈਂਦਾ
ਮੈਂ ਕਿਹਾ ਅਸੀਂ ਘਰੇ ਬੈਠੇ ਹੀ ਫਰਜ਼ ਨਿਭਾਈ ਜਾਂਦੇ ਆ।
ਬਈ। ਉਹ ਕਿਵੇਂ?
ਅਗਲੇ ਆਏ ਮਹੀਨੇ ਜੀਓ ਦਾ ਰੀਚਾਰਜ ਵਧਾ ਦਿੰਦੇ, ਅਸੀਂ ਘਰੇ ਬੈਠੇ ਹੀ ਸ਼ਗਨ ਪਾਈ ਜਾਂਦੇ ਆ, ਅਸੀਂ ਆਪਦੀ ਜ਼ਿੰਮੇਵਾਰੀ ਨਿਭਾਈ ਜਾਂਦੇ ਆ।
ਹਾਏ ਫਿੱਟੇ ਮੂੰਹ ਤੇਰੇ। ਓਏ ਬਸ ਕਰਿਆ ਕਰ।
ਉਹ ਲੈ ਪਿੱਛੇ ਜੇ ਸਰਕਾਰ ਨੇ ਨੀਤੀ ਲੈ ਆਂਦੀ, ਉਹ ਬਈ ਸਾਇੰਸ ਤਰੱਕੀ ਕਰ ਗਈ ਹੈ।
ਆ ਨੀਤੀ ਲੈ ਆਂਦੀ ਬਈ, ਸਾਇੰਸ ਨੇ ਤਰੱਕੀ ਬੜੀ ਕੀਤੀ ਹੈ ਬਈ।
ਮੈਂ ਕਿਹਾ ਬੜੀ ਤਰੱਕੀ ਹੋ ਗਈ।
ਉਹ ਕਿਵੇਂ?
ਮੈਂ ਕਿਹਾ ਅੱਜ ਕੱਲ ਕਿਸੇ ਦੀਆਂ ਅੱਖਾਂ ਵੀ ਬਦਲੀਆਂ ਜਾ ਸਕਦੀਆਂ, ਕਿਸੇ ਦਾ ਖੂਨ ਵੀ ਬਦਲ ਦਿੰਦੇ ਆ, ਕਿਸੇ ਦਾ ਦਿਲ ਵੀ ਬਦਲ ਦਿੰਦੇ, ਫੇਫੜੇ ਸਾਰਾ ਕੁਝ ਬਦਲਿਆ ਜਾਂਦਾ।
ਆ ਬਦਲ ਦਿੰਦੇ ਆ ਬਈ, ਬਦਲਿਆ ਜਾਂਦਾ ਆ ਬਈ। ਸਾਇੰਸ ਨੇ ਤਰੱਕੀ ਕੀਤੀ ਹੈ।
ਆ ਕਿਸਾਨ ਆਗੂ ਬੈਠੇ ਅਕਸਰ ਹੀ ਕਹਿੰਦੇ ਹੁੰਦੇ ਆ, ਓਏ ਅੱਜ ਕੱਲ ਤਾਂ ਰੂਹਾਂ ਵੀ ਬਦਲੀਆਂ ਜਾਂਦੀਆਂ ਐ।
ਆ ਕੀ ਕਹਿੰਦੇ ਹੁੰਦੇ ਆ ਬਈ? ਰੂਹਾਂ ਕਿਵੇਂ ਬਦਲੀਆਂ ਜਾਂਦੀਆਂ?
ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਦੀ ਰੂਹ ਮੁੱਖ ਮੰਤਰੀ ਚ ਆ ਗਈ ਆ।
ਓਏ ਮੁੱਖ ਮੰਤਰੀ ਚ ਕਿਵੇਂ ਆ ਗਈ?
ਲੈ ਪੰਜ ਕੁ ਸਾਲ ਪਹਿਲਾਂ ਪ੍ਰਧਾਨ ਮੰਤਰੀ ਕਹਿੰਦਾ ਹੁੰਦਾ ਸੀ, ਕਹਿੰਦਾ ਜੀ ਆਹ ਤਿੰਨ ਕਿਸਾਨਾਂ ਦੇ ਕਾਨੂੰਨ ਆ, ਇਹਦੇ ਚ ਕਿਸਾਨਾਂ ਨੂੰ ਆਹ ਫਾਇਦਾ, ਕਿਸਾਨ ਕਹਿੰਦੇ ਆਪਦੇ ਫਾਇਦੇ ਝੋਲੇ 'ਚ ਰੱਖ।
ਆ ਕੀ ਕਹਿੰਦਾ ਹੁੰਦਾ ਸੀ? ਅੱਛਾ, ਆਪਦੇ ਝੋਲੇ 'ਚ ਰੱਖ।
ਕਹਿੰਦਾ ਜੀ ਆਹ ਫਾਇਦਾ ਆਹ ਸੰਯੁਕਤ ਮੋਰਚੇ ਵਾਲੇ ਕਹਿੰਦੇ ਆਪਦੇ ਝੋਲੇ 'ਚ ਰੱਖ।
ਅੱਛਾ, ਆਪਦੇ ਝੋਲੇ 'ਚ ਰੱਖ।
ਉਹ ਕਹਿੰਦਾ ਆਹ ਫਾਇਦੇ ਕਹਿੰਦੇ ਆਪਦੇ ਕੋਲੇ ਰੱਖ।
ਅੱਛਾ, ਤੇ ਫਿਰ ਵੀ ਕਿਸਾਨਾਂ ਨੇ ਪ੍ਰਧਾਨ ਮੰਤਰੀ ਦੀ ਕੋਈ ਗੱਲ ਨਹੀਂ ਮੰਨੀ।
ਨਹੀਂ ਪ੍ਰਧਾਨ ਮੰਤਰੀ ਦੀ ਨਹੀਂ ਮੰਨੀ ਕਿਸਾਨਾਂ ਨੇ, ਕਿਹਾ ਪ੍ਰਧਾਨ ਮੰਤਰੀ ਜ਼ਰੂਰ ਮਨਾ ਲਿਆ।
ਹਾਂ, ਇੱਥੇ ਰੱਖ,
ਮੰਨਿਆ ਵੀ ਬਾਬੇ ਨਾਨਕ ਦੇ ਜਨਮ ਦਿਨ ਵਾਲੇ ਦਿਨ ਆ, ਮੰਨਦਾ ਨਹੀਂ ਸੀਗਾ ਨਾ।
ਇਹਦਾ ਮੰਨਣਾ ਹੀ ਪੈਣਾ ਸੀ। ਹਾਂ, ਸਹੀ ਗੱਲ ਹੀ। ਇੱਥੇ ਰੱਖ।
ਹੋਰ ਕੀ ਹੈ ਦੱਸ।
ਓਏ ਬੱਸ ਕਰਿਆ ਕਰ।
ਲੈ ਹੁਣ ਉਹਦੇ ਝੋਲੇ ਚੋਂ ਸਾਰੇ ਫਾਇਦੇ ਮੁੱਖ ਮੰਤਰੀ ਕੱਢ ਲਿਆ ਆ।
ਹਾਂ, ਮੁੱਖ ਮੰਤਰੀ ਕਿਵੇਂ ਕੱਢ ਲਿਆ?
ਇਹ ਲੋਕਾਂ ਨੂੰ ਕਹਿੰਦਾ ਲੈਂਡ ਪੁਲਿੰਗ ਦੇ ਆਹ ਫਾਇਦੇ ਆ, ਲੈ ਜਾਓ ਜੀ ਲੈਂਡ ਪੁਲਿੰਗ।
ਅੱਛਾ, ਤੇ ਫਿਰ?
ਲੋਕੀ ਕਹਿੰਦੇ ਆਪਦੇ ਫਾਇਦੇ ਆਪਦੇ ਕੋਲੇ ਰੱਖ।
ਅੱਛਾ, ਆਪਦੇ ਫਾਇਦੇ ਆਪਦੇ ਕੋਲ ਰੱਖ।
ਉਹ ਹਲੇ ਤਾਂ ਇਕੱਠ ਕਰਨ ਦੀ ਇਹਨਾਂ ਨੇ ਗੱਲ ਹੀ ਕੀਤੀ ਸੀ, ਉਹ ਆਪਦੇ ਫਾਇਦੇ ਲੈ ਕੇ ਨਿਕਲ ਵੀ ਗਿਆ।
ਡਰਦਾ ਬੜਾ ਹੈ ਨਾ।
ਉਹ ਡਰ ਵੀ ਛੇਤੀ ਜਾਂਦਾ ਨਾ, ਕੱਲੀਆਂ ਬੜਕਾਂ ਵਾਲਾ ਹੀ ਆ, ਪੱਲੇ ਉਹਦੇ ਹੈਗਾ ਕੁਛ ਨਹੀਂ ਨਾ, ਕੱਲੀਆਂ ਗੱਲਾਂ ਹੀ ਆ।
ਹਾਂ, ਸਹੀ ਗੱਲ ਹੀ। ਓਏ ਇੱਥੇ ਰੱਖ। ਓਏ ਬੱਸ ਕਰ ਲਾਂਤੀਆ। ਓਏ ਤੈਨੂੰ ਇੱਕ ਗੱਲ ਪਤਾ
ਆਹ ਕੀ ਹੈਲ ਜੁੱਲ ਜੀ ਹੋ ਗਈ, ਗੱਲ ਕੀ ਬਣ ਗਈ ਐ?
ਹੈ? ਮੈਨੂੰ ਤਾਂ ਆਪ ਨਹੀਂ ਪਤਾ।
ਮੈਨੂੰ ਲੱਗਦਾ ਰੱਬ ਦੀ ਕਰੋਪੀ ਤਾਂ ਨਹੀਂ ਕਿਤੇ ਹੋ ਗਈ, ਮੈਨੂੰ ਲੱਗਦਾ ਮੀਂਹ ਆ ਗਿਆ ਏ।
ਹਾਏ, ਮੀਂਹ ਆ ਗਿਆ।
ਹੋਰ ਕੀ ਐ ਦੱਸ।
ਹੋਏ ਪਹਿਲੇ ਹੀ ਬੱਦਲ ਹੀ ਤੇਰੇ ਮੂੰਹ ਜਿੰਨਾ ਕਾਲਾ ਹੋਇਆ ਪਿਆ ਸੀ।
ਆ ਜਿੰਨੇ ਪਟਾਕੇ ਤੂੰ ਪਾਈ ਐ ਨਾ, ਮੈਨੂੰ ਲੱਗਦਾ ਮੀਂਹ ਨੇ ਪਟਾਕੇ ਪਈ ਜਾਂਦੇ ਆ, ਬਾਹਰ ਨੂੰ ਨਿਕਲੀ ਜਾਂਦੇ ਆ।
ਹਾਂ, ਸਹੀ ਗੱਲ ਹੀ। ਉਹ ਲੈ ਮੇਰੀ ਸੁਣ ਲਾ।
ਹਾਂ,
ਆ ਵੀ ਕਹਿੰਦੇ ਸਰਕਾਰ ਨੇ ਰੂਲ ਬੜੇ ਸਖਤ ਕਰਤੇ, ਕਹਿੰਦੇ ਚਲਾਨ, ਕਹਿੰਦੇ ਤੁਰੇ ਜਾਂਦੇ ਬੰਦੇ ਦਾ ਤਾਂ ਚਲਾਨ ਹੋ ਜਾਂਦਾ।
ਉਹ ਤੁਰੇ ਜਾਂਦੇ ਬੰਦੇ ਦਾ ਚਲਾਨ ਕਰ ਦਿੰਦੇ। ਮੈਂ ਕਹਿੰਦਾ ਪੁਲਿਸ ਵਾਲੇ ਖੜੇ ਆ ਮੁਲਾਜ਼ਮ, ਕੋਈ ਬੰਦੇ ਦੇ ਪੈਗ ਲੱਗੇ ਹੋਣ, ਉਹ ਭਾਵੇਂ ਸਿੱਧਾ ਘਰੇ ਹੀ ਜਾ ਰਿਹਾ ਹੋਵੇ, ਸਕੂਟਰ ਤੇ ਜਾਂਦਾ ਹੋਵੇ, ਉਹਦੀ ਭੂਕਣੇ ਜਿਹੇ ਚ ਫੂਕ ਮਰਾ ਕੇ ਦੇਖਦੇ ਵੀ ਭਾਈ ਦਾਰੂ ਤਾਂ ਨਹੀਂ ਪੀਤੀ,
ਅੱਛਾ, ਆ ਆ ਘਰੇ ਜਾਂਦਾ ਹੁੰਦਾ ਵਾ। ਆਹਾ ਆ ਵੀ ਚੈਕਿੰਗ ਕਰਾਰ ਕਰਦੇ ਵੀ ਨੇ। ਆ ਆ ਵੀ ਦਾਰੂ ਸਿਹਤ ਲਈ ਮਾੜੀ ਆ।
ਉਹਦਾ ਚਲਾਨ ਕੱਟ ਦਿੰਦੇ ਆ। ਉਧਰੋਂ ਮੁੱਖ ਮੰਤਰੀ ਬੋਤਲ ਪੀ ਪੀ ਕੇ ਪੰਜਾਬ ਚਲਾਈ ਜਾਂਦਾ ਵਾ, ਉਹਦਾ ਕੋਈ ਚਲਾਨ ਹੀ ਨਹੀਂ ਕਰਦਾਗਾ।
ਹਾਂ, ਫਿੱਟੇ ਮੂੰਹ ਤੇਰਾ। ਹਾਂ, ਇਹ ਤਾਂ ਗੱਲ ਮੰਨਣ ਯੋਗ ਆ।
ਹੋਣਾ ਚਾਹੀਦਾ ਚਲਾਨ ਬਾਈ।
ਆ ਸਹੀ ਗੱਲ ਹੀ।
ਲੈ ਇੱਕ ਵੱਡੀ ਗੱਲ ਆ ਬਈ, ਤੁਸੀਂ ਸਾਰੇ ਕਿਸਾਨ ਭਰਾ ਬੈਠੇ ਹੋ, ਤੁਹਾਡੇ ਧੀਆਂ ਪੁੱਤ ਗਿਆਰਾਂ ਸੌ ਅਠਵੰਜਾ ਪੋਸਟਾਂ ਦੇ ਵਿੱਚ ਭਰਤੀ ਹੋਏ ਹੋਣੇ ਆ, ਪ੍ਰੋਫੈਸਰ ਲੱਗੇ ਆ।
ਆ ਬੈਠੇ ਆ ਬਈ। ਆਹਾ, ਪ੍ਰੋਫੈਸਰ ਲੱਗੇ ਹੀ। ਆਹਾ ਹਾ।
ਲੈ ਅਦਾਲਤ ਨੇ ਫੈਸਲਾ ਕਰਤਾ, ਉਹਨਾਂ ਦੀ ਭਰਤੀ ਰੱਦ ਕਰਤੀ ਸੀ।
ਆਹ ਕਾਹਤੋਂ ਬਈ?
ਹੁਣ ਉਹ ਮੰਗ ਕਰਦੇ ਆ ਵੀ ਸਰਕਾਰ ਸਾਡੇ ਪੱਖ ਦੇ ਵਿੱਚ ਖੜੇ ਤੇ ਫੈਸਲਾ ਲਵੇ।
ਆ ਵੀ ਕੋਈ ਬਿਆਨ ਦੇਣ ਮੁੱਖ ਮੰਤਰੀ ਸਾਹਿਬ ਸਾਡੇ ਹੱਕ 'ਚ।
ਲੈ ਵੀ ਗਿਆਰਾਂ ਸੌ ਅਠਵੰਜਾ ਵਾਲਿਓ, ਮੁੱਖ ਮੰਤਰੀ ਤੋਂ ਬਿਆਨ ਦਿਨੇ ਦਵਾਇਓ, ਕਿਉਂਕਿ ਸ਼ਾਮ ਨੂੰ ਇਹਦੇ ਪੈਗ ਲੱਗੇ ਹੁੰਦੇ ਆ, ਉਹਦਾ ਭਰੋਸਾ ਨਹੀਂ ਨਾ ਕੋਈ ਹੁੰਦਾਗਾ, ਬਾਅਦ ਚ ਮੁੱਕਰ ਵੀ ਛੇਤੀ ਜਾਂਦਾ ਏ।
ਅੱਛਾ, ਉਹ ਕਾਹਤੋਂ ਬਈ? ਹਾਏ ਫੱਟੇ ਮੂੰਹ ਤੇਰੇ। ਓਏ ਬੱਸ ਕਰਿਆ ਕਰ, ਓਏ ਜਾਣਦਾ ਕਰ ਲਾਂਤੀਆ, ਤੈਨੂੰ ਪਤਾ ਵੀ ਸਮਾਂ ਬਦਲ ਗਿਆ।
ਕਿਵੇਂ ਬਦਲ ਗਿਆ?
ਆ ਬਈ ਕਹਿੰਦੇ ਕਿਸਾਨਾਂ ਕੋਲ ਟਰੈਕਟਰ ਨੀਤੀਆਂ ਬੜੀਆਂ ਆ ਗਈਆਂ ਬਈ।
ਲੈ ਵੀ ਹੋਰ ਸੁਣ ਲੈ, ਮੈਂ ਕਿਹਾ ਬਦਲਾਅ ਆ ਗਿਆ।
ਲੈ ਸੁਣਾ ਦੇ। ਆ ਬਈ ਪੂਰਾ ਬਦਲਾਅ ਆਇਆ ਜੀ।
ਬਦਲਾਅ ਆਇਆ ਕਿਵੇਂ?
ਉਹ ਕਿਵੇਂ ਆ ਗਿਆ?
ਮੈਂ ਆਣਾ ਵੀ ਹੁਣ ਕਿਸਾਨ ਆ ਵੇਲ ਦੀ ਵੇਲ, ਸਰਦਾਰ ਸਾਹਿਬ ਦੇ ਰੁਪਈਆਂ ਦੀ ਵੇਲ, ਵੇਲ ਵਧਾਵੀਂ ਲੇਖੇ ਲਾਵੀਂ।
ਆ ਮਹਾਰਾਜ ਰਾਜੀ ਰੱਖੇ। ਆ ਜਿਹੜੇ ਬੈਠੇ ਇਹਨਾਂ ਨੂੰ ਵੀ ਆਦਤ ਪਾਵੇਂ।
ਆ ਬਾਪੂ ਰੁਲਦੂ ਜੀ ਬਹੁਤ ਬਹੁਤ ਧੰਨਵਾਦ, ਬਹੁਤ ਸਤਿਕਾਰ ਜੀ, ਬਹੁਤ ਧੰਨਵਾਦ।
ਆਹਾ ਮਿਹਰਬਾਨੀ।
ਲੈ ਵੀ ਤਰੱਕੀ ਹੋਈ ਆ, ਕਿਸਾਨਾਂ ਦੀ ਤਰੱਕੀ ਦੇ ਨਾਂ ਤੇ ਹੀ ਆਏ ਸੀ ਕਿਸਾਨ ਆਪਣੇ ਕੋਲੇ, ਆਪਾਂ ਉਹਨਾਂ ਦੀ ਤਰੱਕੀ ਦੀ ਗੱਲ ਕੀਤੀ ਆ, ਉਹ ਤਰੱਕੀ ਹੋ ਗਈ।
ਅੱਛਾ ਅੱਛਾ, ਮਹਾਰਾਜ ਤਰੱਕੀ ਵਾਧਾ। ਆ ਆ ਲੈ ਦੱਸ ਦੇ ਦੱਸ। ਅੱਛਾ ਤਰੱਕੀ ਹੋ ਗਈ ਬਈ।
ਮੈਂ ਕਿਹਾ ਬਦਲਾਅ ਆ ਗਿਆ, ਇਹ ਹੁਣ ਖੇਤੀ ਕਰਿਆ ਕਰਨਗੇ ਬਲਦਾਂ ਤੇ, ਤੇ ਫਸਲ ਢੋਇਆ ਕਰਨਗੇ ਗੱਡਿਆਂ ਤੇ।
ਬਈ ਉਹ ਕਿਵੇਂ? ਬਲਦਾਂ ਉਹ ਲਾਂਤੀਆ ਇੰਨੀ ਨੀਤੀ ਵਧੀ ਏ ਵੀ ਕਿੰਨਾ ਹੀ ਹੋ ਗਿਆ ਵੀ ਬੜਾ ਵੀ ਕਹਿੰਦਾ ਬਾਬਾ ਸਾਇੰਸ ਕਿੰਨੀ ਵੱਧ ਚੁੱਕੀ ਏ। ਵੇ ਲੈ ਬਈ ਸੰਦ ਸਲੇਵੇਂ ਹੈਗੇ ਬਈ, ਟਰੈਕਟਰ ਟਰਾਲੀਆਂ
ਆਹੋ ਇਹਨਾਂ ਕੋਲੇ ਸੰਦ ਸਲੇਮੇ ਹੈਗੇ ਆ। ਨਹੀਂ ਨਹੀਂ, ਇਹਨਾਂ ਕੋਲੇ ਇਕੱਲੇ ਟਰੈਕਟਰ ਹੀ ਰਹਿ ਗਏ ਆ, ਟਰਾਲੀਆਂ ਘਨੌਰ ਵਾਲੇ ਲੈ ਕੇ ਗਏ ਆ, ਉਹ ਦੋ ਹਜ਼ਾਰ ਸਤਾਈ ਚ ਮੋੜ ਕੇ ਜਾਣਗੇ।
ਤੇ ਟਰਾਲੀਆਂ। ਬਸ ਕਰਿਆ ਕਰ ਓਏ, ਭਕਾਈ ਨਾ ਮਾਰਿਆ ਕਰ ਓਏ, ਬਸ ਕਰਿਆ ਕਰ ਲਾਂਤੀਆ।
ਹੋਰ ਕੀ ਹੈ ਦੱਸ। ਲੈ ਹੋਰ ਸੁਣ ਲੈ ਬਈ।
ਲੈ ਸੁਣਾ ਦੇ ਬਈ।
ਲੈ ਮੁੱਖ ਮੰਤਰੀ ਕਹਿੰਦਾ ਹੁੰਦਾ ਸੀ, ਕਹਿੰਦੇ ਜੀ ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਏ ਮੱਤ ਮਾਰਦਾ, ਤੇ ਇਹਦੀ ਰੱਬ ਨੇ ਮੱਤ ਹੀ ਮਾਰੀ ਐ।
ਆ ਕੀ ਕਹਿੰਦਾ ਹੁੰਦਾ ਜੀ? ਅੱਛਾ ਅੱਛਾ, ਮੱਤ ਮਾਰਦਾ ਬਈ, ਉਹ ਕਿਵੇਂ?
ਹੋਲੇ ਮਹੱਲੇ ਤੇ ਗਿਆ ਸੀ ਆਨੰਦਪੁਰ ਸਾਹਿਬ, ਮੇਰੀ ਤਾਈ ਵੀ ਗਈ ਸੀ।
ਆਹਾ ਪਿੱਛੇ ਜੇ ਗਿਆ ਸੀ ਬਈ। ਅੱਛਾ ਤਾਈ ਗਈ ਸੀ।
ਮੇਰੀ ਤਾਈ ਗਈ ਤੇ ਤਾਈ ਕਹਿੰਦੀ, ਕਹਿੰਦੀ ਲੈ ਪੁੱਤ ਜੇ ਆਇਆ ਤਾਂ ਮੱਤ ਲੈ ਕੇ ਜਾਈਂ।
ਆ ਕੀ ਕਹਿੰਦੀ? ਆ ਤੇ ਫਿਰ ਇਹ ਮੱਤ ਲੈ ਕੇ ਗਿਆ।
ਨਹੀਂ ਨਹੀਂ, ਕੱਲੀ ਦੇਗ ਲੈ ਕੇ ਹੀ ਮੁੜ ਆਇਆ।
ਹਾਏ ਫੱਟੇ ਮੂੰਹ ਤੇਰੇ।
ਆਉਂਦੇ ਨੇ ਉਹ ਸ਼ੰਭੂ ਬਾਰਡਰ ਤੋਂ ਕਿਸਾਨਾਂ ਦੇ ਤੰਬੂ ਪੱਟ ਤੇ।
ਓਏ ਬਸ ਕਰ ਲਾ।
ਰਾਜੇਵਾਲ ਸਾਹਿਬ ਬਹੁਤ ਬਹੁਤ ਧੰਨਵਾਦ, ਪ੍ਰਧਾਨ ਜੀ ਬਹੁਤ ਸਾਰਾ ਪਿਆਰ ਭੇਜਦੇ ਆ।
ਆ ਆ ਭਲਾ ਹੋਵੇ।
ਲੈ ਵੀ ਆਉਂਦੇ ਨੇ ਕਿਸਾਨਾਂ ਦੇ ਤੰਬੂ ਪੱਟ ਤੇ, ਕਿਸਾਨ ਬੀਬੀਆਂ ਨੂੰ, ਔਰਤਾਂ ਨੂੰ ਤੇ ਕਿਸਾਨ ਬਜ਼ੁਰਗਾਂ ਨੂੰ ਜੇਲ੍ਹ 'ਚ ਪਾਤਾ।
ਆ ਹਾਂ ਤੇ ਫਿਰ ਉਹ ਲਾਂਤੀ ਇਹ ਤਾਂ ਆਨੰਦਪੁਰ ਵਾਲੀ ਮੱਤ ਨਾ ਹੋਈ।
ਨਹੀਂ ਨਹੀਂ, ਇਹ ਆਨੰਦਪੁਰ ਵਾਲੀ ਨਹੀਂ, ਇਹ ਨਾਗਪੁਰ ਵਾਲੀ ਮੱਤ ਹੈ।
ਹਾਏ ਫੱਟੇ ਮੂੰਹ ਤੇਰੇ।
ਉਹ ਆਨੰਦਪੁਰ ਵਾਲੀ ਮੱਤ ਤਾਂ ਅਣਖਾਂ ਵਾਲੀ ਮੱਤ ਹੈ, ਸ਼ਹੀਦੀਆਂ ਵਾਲੀ ਮੱਤ ਹੈ, ਕੁਰਬਾਨੀਆਂ ਵਾਲੀ ਮੱਤ ਹੈ।
ਆਹਾ ਵਾਹ ਵੀ ਵਾਹ। ਹਾਂ ਇੱਥੇ ਰੱਖਿਆ ਕਰ। ਆ ਸਹੀ ਗੱਲ ਈ।
ਉਹ ਆਨੰਦਪੁਰ ਵਾਲੀ ਮੱਤ ਨਹੀਂ ਇਹਨਾਂ ਨੂੰ ਆ ਸਕਦੀ ਗੀ।
ਆ ਇਹ ਤਾਂ ਗੱਲ ਮੰਨਣੀ ਯੋਗ ਗੱਲ ਹੈ। ਤੇ ਪਿੱਛੇ ਜੇ ਕਹਿੰਦੇ ਮੁੱਖ ਆ ਮੇਰੀ ਵੀ ਸੁਣ, ਪਿੱਛੇ ਜੇ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਭਗਵਾ ਭਗਤ ਸਿੰਘ ਦੇ ਕਹਿੰਦੇ ਵੀ ਬੁੱਤ ਤੇ ਗਏ ਸੀ।
ਉਹ ਲਾਹੌਰ ਸੁਣ ਆ, ਉਹ ਤਾਂ ਉਦੋਂ ਹੀ ਗਿਆ ਸੀ, ਐਡਾ ਵੱਡਾ ਕਾਂਡ ਕਰਕੇ ਕਿਸਾਨਾਂ ਨੂੰ ਜੇਲ੍ਹ 'ਚ ਪਾ ਕੇ ਉਹ ਭਗਤ ਸਿੰਘ ਦੀ ਜਗ੍ਹਾ ਤੇ ਜਾ ਵੜਿਆ ਖਟਕੜ ਕਲਾਂ, ਭਗਤ ਸਿੰਘ ਦੇ ਬੁੱਤ ਦੇ ਪੈਰਾਂ 'ਚ ਬਹਿ ਗਿਆ।
ਆ ਖਟਕੜ ਕਲਾਂ ਗਏ ਸੀ। ਆ ਆ ਤੇ ਜੇ ਬੁੱਤ ਜਾਗ ਤੇ ਜੇ ਬੁੱਤ ਜਾਗ ਜਾਂਦਾ।
ਉਹਨੇ ਜੁੱਤੀ ਬੜੀ ਵਰਾਉਣੀ ਸੀ, ਉਹਨੇ ਕਹਿਣਾ ਸੀ ਮਾਮਾ ਤੂੰ ਕੰਮ ਕੀ ਕਰਕੇ ਆਇਆ, ਉਹ ਮੈਂ ਤਾਂ ਕਿਸਾਨਾਂ ਲਈ, ਮਜ਼ਲੂਮਾਂ ਲਈ, ਮਜ਼ਦੂਰਾਂ ਲਈ ਆਪਦੀ ਜਾਨ ਦੀ ਕੁਰਬਾਨੀ ਦੇਤੀ ਆ, ਤੇ ਤੂੰ ਪੱਗ ਮੇਰੇ ਵਾਲੀ ਬੰਨੀ ਫਿਰਦਾ, ਸਿਰ ਤੇਰਾ ਅੰਗਰੇਜ਼ਾਂ ਵਾਲਾ ਏ।
ਫੱਟੇ ਮੂੰਹ ਤੇਰੇ। ਓਏ ਬਸ ਕਰਿਆ ਕਰ। ਆਹ ਇਹ ਤਾਂ ਗੱਲ ਹੈ ਵੀ ਐਡੇ ਮਹਾਨ ਬੰਦੇ। ਬਸ ਕਰਿਆ ਕਰ ਲਾਂ।
ਭਗਤ ਸਿੰਘ ਨੇ ਤੇ ਡਾਂਗ ਬੜੀ ਫੇਰਨੀ ਸੀਗੀ,
ਹਾਂ, ਇਹ ਤਾਂ ਹੈ ਵੀ ਐਡੇ ਮਹਾਨ ਬੰਦੇ ਤੇ ਜਾ ਕੇ ਪੈਰਾਂ 'ਚ ਬਹਿ ਗਿਆ।
ਤੂੰ ਪੈਰਾਂ ਨੂੰ ਰੋਈ ਜਾਂਦਾ, ਇਹ ਪੰਜਾਬ ਦੀਆਂ ਜੜਾਂ 'ਚ ਬੈਠੀ ਜਾਂਦਾ ਏ।
ਬਸ ਕਰਿਆ ਕਰ ਲਾਂਤੀਆ।
ਹੋਰ ਕੀ ਹੈ ਦੱਸ?
ਓਏ ਪਕਾਈ ਨਾ ਮਾਰ ਲੈ, ਮੈਨੂੰ ਇੱਕ ਗੱਲ ਦੱਸ ਵੀ ਕਲਾਕਾਰ ਬੰਦਾ ਸਾਜ਼ ਤੇਰੇ ਕੋਲ ਆ, ਭਲਾ ਤੈਨੂੰ ਗੁਰਦਾਸ ਮਾਨ ਦਾ ਛੱਲਾ ਹੁੰਦਾ?
ਨਾ ਨਾ ਨਾ, ਗੁਰਦਾਸ ਮਾਨ ਦੀਆਂ ਉਂਗਲਾਂ ਮੋਟੀਆਂ, ਮੇਰੀਆਂ ਪਤਲੀਆਂ ਵਾਲੀਆਂ ਏ, ਉਹ ਛੱਲਾ ਮੇਰੇ ਮੇਚ ਨਹੀਂ ਆਉਂਦਾਗਾ।
ਓਏ ਨਲਾਇਕਾ, ਮੈਂ ਆ ਛੱਲ ਓਏ ਮੈਂ ਆ ਛੱਲੇ ਦੀ ਗੱਲ ਨਹੀਂ ਕੀਤੀ, ਗਾਣੇ ਦੀ ਗੱਲ ਕੀਤੀ ਏ।
ਲੈ ਮੈਨੂੰ ਗੁਰਦਾਸ ਮਾਨ ਦਾ ਇੱਕ ਗਾਣਾ ਯਾਦ ਆਉਂਦਾ, ਕਹਿੰਦਾ ਵੀ ਘੱਗਰੇ ਵੀ ਗਏ ਤੇ ਫੁਲਕਾਰੀਆਂ ਵੀ ਗਈਆਂ,
ਲੈ ਗਾਣਾ ਸੁਣਾ ਦੇ। ਆਹਾ ਹਾ, ਘੱਗਰੇ ਵੀ ਗਏ ਤੇ ਫੁਲਕਾਰੀਆਂ ਵੀ ਗਈਆਂ,
ਘੱਗਰੇ ਵੀ ਗਏ ਫੁਲਕਾਰੀਆਂ ਵੀ ਗਈਆਂ, ਅੱਗੇ ਐਮਐਸਪੀ ਵੀ ਗਈ ਤੇ ਐਮਐਸਪੀ ਵਾਲੀਆਂ ਵੀ ਗਈਆਂ।
ਤੇ ਅੱਗੇ ਫਿੱਟੇ ਮੂੰਹ ਤੇਰੇ।
ਪੰਜਾਂ ਕੁ ਮਿੰਟਾਂ 'ਚ ਐਮਐਸਪੀ ਦਿੰਦੀ ਸੀਗੀ, ਅਸਤੀਫਾ ਦੇਣ ਲੱਗੀ ਨੂੰ ਤਿੰਨ ਸਾਲ ਲੱਗ ਗਏ।
ਹਾਂ ਤੇ ਫੇਰ ਇਹ ਤਾਂ ਗੱਲ ਮੰਨਣੀ ਯੋਗ।
ਇੱਕ ਦਿਨ ਅਸਤੀਫਾ ਦਿੱਤਾ, ਦੂਜੇ ਦਿਨ ਹੀ ਵਾਪਸ ਆ ਗਈ ਆ।
ਹਾਂ, ਉਹ ਤਾਂ ਲਿਆਉਣੀ ਪੈਣੀ ਸੀ।
ਇਹ ਯੂ ਟਰਨ ਬੜੇ ਮਾਰਦੇ ਆ, ਇਹਨਾਂ ਦਾ ਪਤੰਦਰਾਂ ਦਾ ਸਟੈਂਡ ਹੀ ਕੋਈ ਹੈ ਨਹੀਂਗਾ, ਇਹਦਾ ਕੋਈ ਸਟੈਂਡ ਨਹੀਂ, ਸਟੈਂਡੋ ਬਿਨਾਂ ਹੀ ਤੁਰੇ ਫਿਰਦੇ ਆ।
ਹੈ ਸਹੀ ਗੱਲ ਈ। ਹੈ ਸਰਕਾਰ ਦਾ ਸਟੈਂਡ ਹੀ ਕੋਈ ਨਹੀਂ। ਆ ਮੰਨਣੀ ਯੋਗ ਗੱਲ ਏ ਤੇਰੀ।
ਹੋਰ ਕੀ ਹੈ ਦੱਸ?
ਲੈ ਦੱਸ ਵੀ ਅੱਜ ਕੱਲ ਪੰਜਾਬ 'ਚ ਕੀ ਚੱਲਦਾ ਹੈ?
ਅੱਜ ਕੱਲ ਪੰਜਾਬ 'ਚ ਸੱਭੇ ਦੇ ਗਾਣੇ ਹੀ ਚੱਲੀ ਜਾਂਦੇ ਆ, ਵਿਧਾਨ ਸਭਾ ਦੇ ਚੀਕਾ ਰੌਲੀ ਚੱਲੀ ਜਾਂਦੀ ਆ,
ਬਸ ਕਰ। ਤੇ ਵਿਧਾਨ ਸਭਾ 'ਚ ਲੈ ਮੈਨੂੰ ਲੱਗਦਾ ਲੋਕ ਇਹਨਾਂ ਦੇ ਬਦਲਾਅ ਤੋਂ ਚੱਲ ਗਏ।
ਉਧਰ ਲੋਕ ਇਹਨਾਂ ਦੇ ਬਦਲਾਅ ਤੋਂ ਚੱਲ ਗਏ ਆ।
ਹਾਂ ਬਸ ਕਰ ਲਾਂਤੀਆ।
ਹੋਰ ਕੀ ਹੈ ਦੱਸ?
ਓਏ ਉਧਰ ਸੱਬੇ ਦੇ ਗਾਣੇ ਵੀ ਚੱਲ ਗਏ।
ਗਾਣੇ ਵੀ ਚੱਲ ਗਏ ਆ।
ਆ ਬਲਾਕਾ
ਓਏ ਉਹਨੇ ਉਹਦੇ ਗਾਣੇ ਨਹੀਂ ਚੱਲੇ ਜਿੰਨਾ ਉਹਦਾ ਲੈਂਟਰ ਚੱਲ ਗਿਆ।
ਹੈ ਮੰਨਣ ਯੋਗ ਗੱਲ ਏ।
ਅੱਧਾ ਪੰਜਾਬ ਉਹਦੇ ਲੈਂਟਰ ਤੇ ਹੀ ਪਹੁੰਚਿਆ ਹੋਇਆ ਸੀਗਾ।
ਹਾਂ ਇਹ ਤਾਂ ਗੱਲ ਹੈਗਾ, ਤੂੰ ਵੀ ਕੋਈ ਸੱਬੇ ਨਾਲ ਗਾਣਾ ਕਰ ਲੈ ਖਾ।
ਕਿਉਂ ਮੈਂ ਗੁਰਲੇਜ ਅਖਤਰ ਕਰਦਾ ਗੱਲਾਂ
ਹਾਏ ਬਸ ਕਰ ਲਾਂਤੀਆ। ਓਏ ਐਡੇ ਮਿਹਨਤਕਸ਼ ਲੋਕ ਬੈਠੇ ਨੇ, ਕਿਸਾਨ ਬੈਠੇ ਨੇ, ਇਹਨਾਂ ਨੂੰ ਕੋਈ ਮਿਹਨਤ ਮਜ਼ਦੂਰੀ ਦੀ ਕੋਈ ਕੇਂਦਰ ਦੀ ਗੱਲ ਦੱਸ ਵੀ ਵਿਧਾਨ ਸਭਾ ਚ ਬਲਾਂ ਚੀਕਾ ਰੌਲੀ ਜੀ ਪਾਈ ਬੈਠੇ, ਕੀ ਗੱਲ ਆ?
ਆ ਕਾਹਦੀ ਚੀਕਾ ਰੋਲੀ? ਕਹਿੰਦੇ ਮਾਨ ਸਾਹਿਬ ਜਦੋਂ ਮੁੱਖ ਮੰਤਰੀ ਨਹੀਂ ਬਣੇ ਸੀ, ਹਾਸੇ ਕਢਾਉਂਦੇ ਹੁੰਦੇ ਸੀ ਆਪਣੇ ਵਾਂਗੂ।
ਅੱਛਾ, ਆ ਕਮੇਟੀ ਕਰਦੇ ਸੀ।
ਉਦੋਂ ਕਹਿੰਦੇ ਹੁੰਦੇ ਸੀ, ਕਹਿੰਦੇ ਜੀ ਜਿਹਦਾ ਨਾਂ ਸਪੀਕਰ ਉਹਨੂੰ ਬੋਲਣ ਕੋਈ ਨਹੀਂ ਦਿੰਦਾ।
ਆ ਕੀ ਕਹਿੰਦੇ ਹੁੰਦੇ ਸੀ? ਤੇ ਆਪਣੇ ਵਾਲੇ ਦਾ ਕੀ ਹਾਲ ਏ ਬਈ?
ਆਪਣੇ ਵਾਲੇ ਨੂੰ ਇੱਕੋ ਗੱਲ ਹੀ ਆਉਂਦੀ ਆ, ਬੈਠੋ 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 ਪਲੀਜ਼ ਬੈਠੋ, ਬਾਜਵਾ ਸਾਹਿਬ ਬੈਠੋ, ਧਾਲੀਵਾਲ ਸਾਹਿਬ ਬੈਠੋ ਬੈਠੋ ਬੈਠੋ।
ਉਹ ਕਿਹੜੀ ਏ? ਓਏ ਬਸ ਕਰਿਆ ਕਰ, ਉਹ ਜਾਣਦਿਆ ਕਰ, ਓਏ ਬਸ ਕਰਿਆ ਕਰ, ਓਏ ਪਕਾਈ ਨਾ ਮਾਰਿਆ ਕਰ ਲਾਂਤੀਆ, ਓਏ ਬਸ ਕਰ ਲਾਂਤੀਆ, ਓਏ ਬਸ ਕਰ ਲੈ ਵੀ ਤੇ ਤੂੰ ਯਾਰ ਐਡਾ ਵੀ ਭਲਾ ਤੇਰੀ ਉਮਰ ਕਿੰਨੀ ਕੁ ਹੋ ਗਈ ਨੀ ਆ?
ਇਹਨਾਂ ਨੇ ਵਿਧਾਨ ਸਭਾ 'ਚ ਬਹਿ ਜਾ ਬਹਿ ਜਾ ਕਰਾਈ ਪਈ ਆ, ਇਹ ਉੱਠਣ ਹੀ ਕਿਸੇ ਨੂੰ ਨਹੀਂ ਦਿੰਦੇਗੇ, ਲਾਹਣਤੀ ਕਿਸੇ ਥਾਂ ਦੇ। ਲੈ ਉਮਰ ਸਾਡੀ ਇੰਨੀ ਕੁ ਹੋ ਗਈ ਆ, ਅਸੀਂ ਨੱਬੇ ਇਕਾਨਵੇਂ ਵਾਲੇ ਆ ਜਿਹੜੇ, ਅਸੀਂ ਸਾਰਾ ਕੁਝ ਦੇਖ ਲਿਆ।
ਅੱਛਾ ਅੱਛਾ, ਉਹ ਕੀ ਕੀ ਬਈ?
ਅਸੀਂ ਸ਼ਕਤੀਮਾਨ ਦੇਖ ਲਿਆ, ਅਸੀਂ ਸੀੜੀਆਂ ਦੇਖ ਲਈਆਂ, ਡੈਕ ਦੇਖ ਲਏ, ਉਹ ਅਸੀਂ ਕਰੋਨਾ ਦੇਖ ਲਿਆ, ਅਸੀਂ ਮਹਾਨ ਕਿਸਾਨੀ ਅੰਦੋਲਨ ਵੀ ਦੇਖ ਲਿਆ, ਅਸੀਂ ਤਾਂ ਦੇਸ਼ਾਂ ਦੀ ਜੰਗ ਹੁੰਦੀ ਵੀ ਦੇਖ ਲੈਣੀ ਸੀ, ਅਸੀਂ ਨੋਟਬੰਦੀ ਵੀ ਦੇਖ ਲਈ,
ਵਾਹ ਜੀ ਵਾਹ, ਆਹਾ ਹਾ, ਵਾਹ ਜੀ ਵਾਹ, ਬਈ ਦੇਖ ਲਿਆ ਜੀ। ਆ ਅੱਛਾ ਦੇਖ ਲਈ ਬਈ, ਤੁਸੀਂ ਤਾਂ ਬੜਾ ਕੁਝ ਦੇਖ ਲਿਆ।
ਸਾਰਾ ਕੁਝ ਦੇਖੀ ਬੈਠੇ ਆ।
ਆ ਤੇ ਫਿਰ ਪਿੱਛੇ ਦੇਖਣ ਵਾਲਿਆਂ ਕੀ ਰਹਿ ਗਿਆ?
ਮੋਦੀ ਦੇ ਅੱਛੇ ਦਿਨ ਦੇਖਣੇ ਹਲੇ ਬਾਕੀ ਆ, ਝਾੜੂ ਵਾਲਿਆਂ ਦਾ ਬੇਅਦਬੀ ਦਾ ਇਨਸਾਫ ਦੇਖਣਾ ਬਾਕੀ ਆ, ਤੇ ਦੋ ਹਜ਼ਾਰ ਸਤਾਈ ਚ ਇਹਨਾਂ ਦਾ ਨਿਕਲਦਾ ਜਲੂਸ ਵੀ ਦੇਖਣਾ ਬਾਕੀ ਆ, ਜਿਹੜੇ ਹਿਸਾਬ ਨਾਲ ਗੰਦ ਪਾਈ ਤੁਰੇ ਜਾਂਦੇ ਆ।
ਫਿੱਟੇ ਮੂੰਹ ਤੇਰੇ। ਓਏ ਇੱਥੇ ਰੱਖ, ਓਏ ਬਸ ਕਰਿਆ ਕਰ ਲਾਂਤੀਆ, ਓ ਜਾਣਦਿਆ ਕਰ ਲਾਂਤੀਆ। ਆ ਲੈ ਵੀ ਤੂੰ ਕੋਈ ਸਲਾਹ ਦੇ ਵੀ, ਤੂੰ ਮੈਨੂੰ ਉਹਦੇ ਸਲਾਹ ਜੀ ਦੇਈ ਜਾਂਦਾ ਵੀ ਤੂੰ ਨਖੈਦਾ ਨਕੰਮਾ, ਮੈਨੂੰ ਹੀ ਕਹੀ ਜਾਂਦਾ ਸੀ।
ਲੈ ਵੀ ਇੱਕ ਗੱਲ ਆ, ਕਦੇ ਜ਼ਿੰਦਗੀ 'ਚ ਤੁਹਾਨੂੰ ਲੱਗੇ ਵੀ ਤੁਸੀਂ ਬਹੁਤ ਨਿਕੰਮੇ ਬੰਦੇ ਹੋ,
ਅੱਛਾ ਅੱਛਾ, ਵੀ ਜੇ ਮੈਂ ਨਿਕੰਮਾ ਬੰਦਾ, ਮੈਂ ਤਾਂ ਇਹ ਗੱਲ ਮੰਨਦਾ ਹੀ ਨਹੀਂ।
ਤੇ ਮੰਨਦੇ ਬਾਨਵੇਂ ਵੀ ਨਹੀਂਗੇ।
ਬਸ ਕਰਿਆ ਕਰ।
ਜਿਹੜੇ ਆਪਾਂ ਵਿਧਾਨ ਸਭਾ 'ਚ ਭੇਜੇ ਆ, ਉਹਨਾਂ ਦੇ ਪੱਲੇ ਹੀ ਕੋਈ ਨਹੀਂਗਾ।
ਬਾਲਾ ਨਾ ਬੋਲਿਆ। ਉਹ ਜਾਣਦਿਆ ਕਰ।
ਓਏ ਮੌਸਮ ਹੋਇਆ ਪਿਆ ਖਰਾਬ। ਲੈ ਜਾਂਦੇ ਜਾਂਦੇ ਇੱਕ ਗਾਣਾ ਸੁਣਾ।
ਲੈ ਗਾਣਾ ਸੁਣਾ ਦਿੰਨੇ ਆ।
ਆਹੋ।
ਨਹੀਂ, ਪਹਿਲਾਂ ਤੂੰ ਮੇਰੀ ਉਹ ਗੱਲ ਤਾਂ ਸੁਣ ਲਾ।
ਕਿਹੜੀ?
ਉਹ ਸਰਕਾਰ ਨੇ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਛੇੜਿਆ।
ਲੈ ਇਹ ਆਖਰੀ ਗੱਲ ਸੁਣਾਉਣੀ ਆਪਾਂ।
ਬਸ।
ਲੈ ਬਾਈ ਜੀ, ਯੁੱਧ ਇਹਨਾਂ ਨੇ ਛੇੜਿਆ ਹੋਇਆ ਏ।
ਆ ਯੁੱਧ ਨਸ਼ਿਆਂ
ਇਹ ਕਹਿੰਦੇ ਆ ਯੁੱਧ ਆ ਜੀ ਸਾਡਾ ਨਸ਼ਿਆਂ ਵਿਰੁੱਧ।
ਆਹਾ।
ਸਾਡੇ ਗਵਾਂਢ 'ਚ ਮੁੰਡਾ ਚਿੱਟਾ ਪੀਂਦਾ ਸੀ।
ਆ ਵੀ ਬੜਾ ਭੈੜਾ ਨਸ਼ਾ ਹੀ ਚਿੱਟਾ।
ਆ ਚਿੱਟਾ ਪੀਂਦਾ ਸੀ ਤੇ ਸਾਡੇ ਆ ਸਿਆਣੇ ਬੰਦਿਆਂ ਨੇ ਉਹਨਾਂ ਨੂੰ ਦੱਸਤਾ।
ਕੀ ਦੱਸਦਾ?
ਕਹਿੰਦੇ ਜੀ ਇਹਨੂੰ ਥੋੜੀ ਥੋੜੀ ਫੀਮ ਖਵਾਓ, ਚਿੱਟਾ ਛੱਡ ਜੂਗਾ।
ਅੱਛਾ, ਚਿੱਟਾ ਛੱਡ ਦੂਗਾ।
ਚਿੱਟਾ ਛੱਡ ਜੂਗਾ।
ਹਾਂ।
ਅਸੀਂ ਡੇਢ ਕੁ ਮਹੀਨਾ ਨੂੰ ਫੀਮ ਖਵਾਈ ਐ।
ਹਾਂ, ਤੇ ਫਿਰ ਉਹ ਚਿੱਟਾ ਛੱਡ ਗਿਆ?
ਚਿੱਟਾ ਤੇ ਛੱਡ ਗਿਆ, ਹੁਣ ਫੀਮ ਤੇ ਲੱਗਾ ਹੋਇਆ ਏ।
ਫਿੱਟੇ ਮੂੰਹ ਤੇਰੇ।
ਹੋਰ ਕੀ ਐ ਦੱਸ।
ਓਏ ਬਸ ਕਰਿਆ।
ਲੈ ਵੀ ਇਹ ਮੈਨੂੰ ਲੱਗਦਾ ਮੀਂਹ ਥੋੜਾ ਜਿਹਾ ਜ਼ਿਆਦੇ ਆ ਗਿਆ ਏ।
ਜਿਆਦੇ ਲੱਗਦਾ ਏ।
ਹਾਂ, ਤੇ ਆਪਾਂ ਥੋੜੀ ਬ੍ਰੇਕ ਲੈ ਲਈਏ।
ਮੈਂ ਕਹਿੰਦਾ ਲੈਣੀ ਪੈਣੀ ਬ੍ਰੇਕ।
ਲੈ ਸਟੇਜ ਸੈਕਟਰੀ ਸਾਹਿਬ ਨੂੰ ਹੁਣ ਆਪਾਂ ਬੇਨਤੀ ਕਰ, ਕਿੱਥੇ ਗਏ ਜੀ ਮਹਾਰਾਜ?
ਆਓ ਜੀ, ਆਓ ਮਹਾਰਾਜ।
ਆ ਕੁਛ ਤੇ ਕਹੋ ਨਾ ਲੋਕਾਂ ਨੂੰ, ਕੁਛ ਤੇ ਕਹੋ ਵੀ ਭਾਈ ਗੱਡੀਆਂ 'ਚ ਬਹਿ ਜਾਓ, ਗੱਡੀਆਂ 'ਚ ਬਹਿ ਜਾਓ।
ਇਹ ਕਿ ਸਾਰਿਆਂ ਨੂੰ ਬੇਨਤੀ ਹੈ ਕਿ ਕਿਸੇ ਨੇ ਜਾਣਾ ਨਹੀਂ, ਸ਼ੈੱਡਾਂ 'ਚ ਖੜ ਜਾਓ। ਪੰਜ ਸੱਤ ਮਿੰਟ ਦਾ ਹੀ ਮੀਂਹ ਹੁੰਦਾ ਹੈ। ਰੱਬ ਨੂੰ ਵੀ ਬੇਨਤੀ ਕਰਦੇ ਆ ਕਿ ਬੱਸ ਕਰੇ ਪੰਜ ਚਾਰ ਮਿੰਟ ਲਾ ਕੇ, ਫਿਰ ਆਪੋ ਆਪਣੀਆਂ ਥਾਵਾਂ ਤੇ ਆ ਜਾਓ। ਜੇ ਖੜੋਗੇ ਤਾਂ ਵੀ ਤੁਹਾਨੂੰ ਸਾਰੀ ਸਟੇਜ ਤੋਂ ਜੋ ਵੀ ਬੁਲਾਰਿਆਂ ਦੇ ਕੀਮਤੀ ਵਿਚਾਰ ਹੋਣਗੇ, ਸੁਣਦੇ ਰਹਿਣਗੇ। ਮੈਂ ਪੁਰਜ਼ੋਰ ਬੇਨਤੀ ਕਰਦਾ ਵੀ ਕਿਸੇ ਵੀ ਹਫੜਾ ਦਫੜੀ ਜਾਂ ਕਾਹਲੀ ਕਰਨ ਦੀ ਲੋੜ ਨਹੀਂ, ਠਰਮੇ ਨਾ ਰਹੋ। ਆਪਾਂ ਮੀਂਹ ਹਨੇਰੀਆਂ ਤੂਫਾਨਾਂ 'ਚ ਖੇਤਾਂ 'ਚ ਵੀ ਰਹਿੰਦੇ ਆ। ਇਹ ਆਪਣੇ ਖੇਤਾਂ ਦੀ ਸਭ ਤੋਂ ਸਰਵਉੱਚ ਅਦਾਲਤ ਅੱਜ ਲੱਗੀ ਆ। ਇਸ ਅਦਾਲਤ ਦੇ ਵਿੱਚ ਹਾਜ਼ਰ ਰਹਿਣਾ ਆਪਣਾ ਬੇਹੱਦ ਜ਼ਰੂਰੀ ਆ, ਭਾਵੇਂ ਕਿਸੇ ਵੀ ਹਾਲਤ 'ਚ ਰਹਿਣਾ ਪਵੇ। ਥੋੜਾ ਬਹੁਤਾ ਓਹਲਾ ਮਿਲਦਾ ਮਿਲੇ, ਜੇ ਭਿੱਜਣਾ ਵੀ ਪੈਂਦਾ ਤਾਂ ਭਿੱਜਣਾ ਵੀ ਚਾਹੀਦਾ ਹੈ, ਰਹਿਣਾ ਚਾਹੀਦਾ ਸਟੇਜ ਤੇ। ਇਸ ਸੰਚਾਲਨ ਕਮੇਟੀ ਦੀ ਸਮੁੱਚੀ ਜਿਹੜੀ ਪ੍ਰਧਾਨਗੀ ਮੰਡਲ ਆ, ਉਹਦੇ ਵੱਲੋਂ ਦੋ ਹੱਥ ਜੋੜ ਕੇ ਸਾਰੀਆਂ ਵੀਰਾਂ ਤੇ ਭੈਣਾਂ ਨੂੰ ਬੇਨਤੀ ਆ ਕਿ ਉਹ ਹਾਜ਼ਰ ਰਹਿਣ।
ਦੋਸਤੋ, ਮੈਂ ਇੱਕ ਬੇਨਤੀ ਕਰਨ ਲਈ ਖੜਾ ਹੋਇਆ। ਠੀਕ ਹੈ, ਬਾਰਿਸ਼ ਹੋਣ ਲੱਗ ਪਈ, ਇਹ ਵੀ ਸਾਡਾ ਇਮਤਿਹਾਨ ਹੈ। ਆਪਣੇ ਖੇਤ ਵਿੱਚ ਵੀ ਬਾਰਿਸ਼ ਹੁੰਦੀ ਹੈ, ਅਸੀਂ ਉੱਥੇ ਭਿੱਜਦੇ ਹਾਂ। ਗਰਮੀ ਹੁੰਦੀ ਹੈ, ਗਰਮੀ 'ਚ ਵੀ ਕੰਮ ਬੰਦ ਨਹੀਂ ਕਰਦੇ। ਇੱਥੋਂ ਤੁਹਾਡਾ ਇਕੱਠ ਜਿਹੜਾ ਸਰਕਾਰ ਨੂੰ ਡਰਾਉਣ ਲਈ ਤੁਹਾਡਾ ਇਕੱਠ ਇੱਥੇ ਬੈਠਿਆਂ ਦਾ, ਜੇ ਤੁਸੀਂ ਇਦਾਂ ਦਾ ਸਬੂਤ ਦਿਓਗੇ ਕਿ ਬਾਰਿਸ਼ ਵਿੱਚ ਵੀ ਲੋਕ ਬੈਠੇ ਰਹੇ, ਇੱਕ ਖਾਸ ਮੈਸੇਜ ਆਏਗਾ। ਮੈਨੂੰ ਪਤਾ ਹੈ ਤੁਹਾਨੂੰ ਕਸ਼ਟ ਹੈ, ਉੱਤੋਂ ਪਾਣੀ ਡਿੱਗਦਾ, ਹੇਠਾਂ ਬੈਠਣਾ ਕਈ ਵਾਰੀ ਮਹਿਸੂਸ ਕਰਦੇ ਆ, ਪਰ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਇਦਾਂ ਨਾ ਭੱਜੋ, ਬੈਠੋ, ਆਪੋ ਆਪਣੇ ਪੰਡਾਲ ਦੇ ਵਿੱਚ ਬੈਠੋ, ਜਿੱਥੇ ਖੜੇ ਉੱਥੇ ਬੈਠ ਜਾਓ। ਅੱਜ ਸਤੀ ਹੋ ਜਾਣਾ, ਸਰਕਾਰ ਨੂੰ ਕੁਝ ਕਹਿ ਕੇ ਜਾਣਾ। ਮੈਂ ਬੇਨਤੀ ਕਰਦਾ ਫੇਰ ਵੀ ਇੱਥੋਂ ਇੱਧਰ ਉੱਧਰ ਨਾ ਭੱਜੋ।